ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਗੁਰਪ੍ਰੀਤ ਦੀ। ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਰਹੱਦੀ ਪਿੰਡਾਂ ਭਾਗੂਪੁਰ, ਉੱਤਰੀ ਮੰਡੀਆਂਵਾਲ ਅਤੇ ਛੰਨਾ ਵਿੱਚ ਜਨ ਸੰਪਰਕ ਮੁਹਿੰਮ ਚਲਾਈ ਗਈ, ਜਿਸ ਵਿੱਚ ਡੀਆਈਜੀ ਸਤਿੰਦਰ ਸਿੰਘ, ਐਸਐਸਪੀ ਦਿਹਾਤੀ ਅੰਮ੍ਰਿਤਸਰ ਚਰਨਜੀਤ ਸਿੰਘ, ਡੀਐਸਪੀ ਰਾਜਾਸਾਂਸੀ ਇੰਦਰਜੀਤ ਸਿੰਘ ਪਹੁੰਚੇ। ਇਸ ਮੌਕੇ ਸਤਿੰਦਰ ਸਿੰਘ ਅਤੇ ਚਰਨਜੀਤ ਸਿੰਘ ਨੇ ਕਿਹਾ ਕਿ ਉਨ੍ਹਾਂ ਸਰਹੱਦੀ ਪਿੰਡਾਂ ਵਿੱਚ ਨਸ਼ਾ ਖਤਮ ਕਰਨ ਲਈ ਲੋਕਾਂ ਨੂੰ ਪੁਲੀਸ ਦਾ ਸਹਿਯੋਗ ਕਰਨ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਜੇਕਰ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ। ਇਸ ਮੌਕੇ ਪ੍ਰੀਤ ਨਗਰ ਆਊਟ ਗਰੁੱਪ ਵੱਲੋਂ ਨਸ਼ਾ ਵਿਰੋਧੀ ਨਾਟਕ ਅਰਸ਼ ਸੇ ਫਰਸ਼ ਤੱਕ ਪੇਸ਼ ਕੀਤਾ ਗਿਆ। ਇਸ ਮੌਕੇ ਨੌਜਵਾਨਾਂ ਨੂੰ ਕਰੀਅਰ ਕਾਉਂਸਲਿੰਗ ਅਤੇ ਮਾਰਗਦਰਸ਼ਨ ਬਾਰੇ ਜਾਣਕਾਰੀ ਦਿੱਤੀ ਗਈ। ਥਾਣਾ ਲੋਪੋਕੇ ਦੇ ਮੁਖੀ ਕਰਮਪਾਲ ਸਿੰਘ, ਬਾਬਾ ਪੰਕਜ ਨਾਥ ਸ਼ੇਰਗਿੱਲ, ਸਰਪ੍ਰਸਤ ਵਾਲਮੀਕੀ ਸੁਧਾਰ ਸਭਾ ਕਰਮਜੀਤ ਸਿੰਘ ਗਿੱਲ, ਚੇਅਰਮੈਨ ਪੰਜਾਬ ਸਰਬਜੀਤ ਸਿੰਘ ਅਟਵਾਲ, ਪਰਮਜੀਤ ਸਿੰਘ ਗਿੱਲ ਕੌਮੀ ਚੇਅਰਮੈਨ, ਬੂਟਾ ਨਾਥ ਪੰਜਾਬ ਚੇਅਰਮੈਨ, ਸੁਖਜੀਤ ਸਿੰਘ ਨਿੱਕਾ ਲਾਹੌਰਾ ਸਿੰਘ ਸੋਨੀ ਪੀਲੋਵਾਲ, ਹੌਲਦਾਰ ਕੁਲਵੰਤ ਸਿੰਘ ਸਤਨਾਮ ਸਿੰਘ ਵਾਲਮੀਕਿਨ ਟਾਈਗਰ ਫੋਰਸ ਪੰਜਾਬ ਦੇ ਚੇਅਰਮੈਨ ਸਰਪੰਚ ਜਸਪਾਲ ਸਿੰਘ ਪੀਲੋਵਾਲ, ਸਰਪੰਚ ਲਖਵਿੰਦਰ ਸਿੰਘ ਆਦਿ ਹਾਜ਼ਰ ਸਨ।
ਆਟੋਆਂ ਧੱਕੇ ਖਾਦੇ ਜਾਂਦੇ।
ਨਾ ਬੱਸੋਂ ਆਟੋ ਜਾਂਦੇ ਨੂੰ ਤੈਨੂੰ ਕੀ ਹੁੰਦਾ ਵੇ?
ਓ ਲੈ, ਚੰਗੀਆਂ ਭਲੀਆਂ ਕੁੜੀਆਂ ਆਟੋਆਂ 'ਚ ਬੈਠੀਆਂ ਹੁੰਦੀਆਂ, ਮੇਰੇ ਵਰਗਾ ਜਾਗ ਜਦੋਂ ਲਾਗੇ ਵਜੇ ਪਤਾ ਕੀ ਕਰਦੀਆਂ?
ਪੁੱਤ, ਤਾਈਓ ਤੈਨੂੰ ਕਹਿੰਨੀ ਆ ਕਿ ਨਹਾ ਕੇ ਜਾਇਆ ਕਰ।
ਓਹੋ, ਉਹ ਤੁਸੀਂ ਮੈਨੂੰ ਬੁਲਟ ਲੈ ਕੇ ਦੋ, ਆਪਾਂ ਬੁਲਟ ਨੂੰ ਨਵਾਇਆ ਕਰਾਂਗੇ। ਨਾਲੇ ਸਿਆਣੇ ਆਂਦੇ ਆ ਵੀ ਪੇਂਡੂ ਕਾਕੇ ਆਪ ਨਹੀਂ ਨਹਾਉਂਦੇ ਹੁੰਦੇ, ਬੁਲਟ ਨੂੰ ਨਵਾਉਂਦੇ ਹੁੰਦੇ ਆ।
ਵੇ ਹੁਣ।
ਬਾਬਾ ਜੀ, ਉਹਨਾਂ ਦੀ ਸਾਰੀ ਟੀਮ, ਸਾਰੇ ਪਿੰਡ ਨਿਵਾਸੀ ਔਰ ਪੱਤਰਕਾਰ ਵੀ। ਸਭ ਤੋਂ ਪਹਿਲਾਂ ਮੈਂ ਇਹਨਾਂ ਬੱਚਿਆਂ ਨੂੰ ਵਧਾਈ ਦਿੰਦਾ। ਬਹੁਤ ਸੋਹਣਾ ਸਕਿੱਟ ਬੱਚਿਆਂ ਨੇ ਪੇਸ਼ ਕੀਤਾ ਔਰ ਬੜੀ ਮਿਹਨਤ ਨਾਲ ਤੁਸੀਂ ਕੀਤਾ ਹੈ। ਸਾਨੂੰ ਇਸ ਨਸ਼ੇ ਪ੍ਰਤੀ ਜਾਗਰੂਕ ਕਰਨ ਲਈ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਬਕਾਇਦਾ ਫੰਡ ਆਉਂਦੇ ਆ ਤਾਂ ਕਿ ਅਸੀਂ ਪਬਲਿਕ ਦੇ ਵਿੱਚ ਜਾਈਏ ਔਰ ਲੋਕਾਂ ਨੂੰ ਜਾਗਰੂਕ ਕਰੀਏ ਕਿ ਇਹ ਨਸ਼ੇ ਦੇ ਕੀ ਨੁਕਸਾਨ ਹਨ। ਸੋ ਬੱਚਿਆਂ ਨੇ ਬਹੁਤ ਵਧੀਆ ਸਕਿੱਟ ਪੇਸ਼ ਕੀਤਾ। ਇਹਨਾਂ ਤਿੰਨਾਂ ਬੱਚਿਆਂ ਨੂੰ ਪੰਦਰਾਂ ਹਜ਼ਾਰ ਰੁਪਏ, ਪੰਜ ਪੰਜ ਹਜ਼ਾਰ ਰੁਪਏ ਅਸੀਂ ਇਨਾਮ ਵਜੋਂ ਤੁਹਾਨੂੰ ਤਿੰਨਾਂ ਬੱਚਿਆਂ ਨੂੰ ਅਸੀਂ ਦੇਵਾਂਗੇ। ਸ਼ਾਬਾਸ਼ ਬੱਚੇ, ਬਹੁਤ ਵਧੀਆ ਤੁਸੀਂ ਸਕਿੱਟ ਪੇਸ਼ ਕੀਤਾ। ਜੋ ਇਹਨਾਂ ਬੱਚਿਆਂ ਨੇ ਇੱਥੇ ਦਿਖਾਇਆ, ਇਹ ਬਿਲਕੁਲ ਹਕੀਕਤ ਆ ਔਰ ਸੱਚਾਈ ਆ।